Punjabi singer Babbu Maan ਦਾ ਬੱਦੋਵਾਲ ਦੇ ਕਬੱਡੀ ਕੱਪ ਤੇ ਇੱਕ ਲਾਈਵ ਸ਼ੋਅ ਸੀ। ਜਦੋਂ ਬੱਬੂ ਮਾਨ ਪਰਫਾਰਮ ਕਰ ਰਿਹਾ ਸੀ ਤਾਂ ਸ਼ੋਅ ਦੇਖਣ ਆਏ ਫੈਨ ਕੁਝ ਜ਼ਿਆਦਾ ਹੀ ਉਤਸ਼ਾਹਿਤ ਹੋ ਗਏ ਤੇ ਪੁਲਿਸ ਵਾਲਿਆਂ ਦੇ ਹੀ ਕੁਰਸੀਆਂ ਮਾਰਨ ਲੱਗ ਗਏ, ਜਿਸ ਤੋਂ ਬਾਅਦ ਜਦੋਂ ਇਹ ਸ਼ਿਕਾਇਤ ਡੀਐਸਪੀ ਤੱਕ ਪਹੁੰਚੀ ਤਾਂ ਉਹਨਾਂ ਨੇ ਤੁਰੰਤ ਐਕਸ਼ਨ ਲਿਆ ਤੇ ਸਟੇਜ ਤੇ ਆ ਪਹਿਲਾਂ ਤਾਂ ਸਿੰਗਰ ਬੱਬੂ ਮਾਨ ਨੂੰ ਕੁਝ ਕਿਹਾ ਤੇ ਫਿਰ ਗਾਇਕ ਕੋਲੋਂ ਮਾਈਕ ਫੜ ਕੇ ਮਾਹੌਲ ਖਰਾਬ ਕਰਨ ਵਾਲਿਆਂ ਤੇ ਦੇਖੋ ਕਿਵੇਂ ਤੱਤੇ ਹੋਏ।
ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down. Ah, oi. Sonu, come. Chalo, we're gonna stop it.
ਤੁਸੀਂ ਭੈਣ ਤੇ ਇੰਜੋਏ ਕਰਨ ਆਉਣੇ ਜਾਂ ਗੰਦ ਪਾਉਣੇ ਇੱਥੇ? ਚਲੋ ਚਲੋ, ਸਾਰੇ ਮੁਲਾਜ਼ਮ ਜਾਓ, ਗੁੰਡਾਗਰਦੀ ਹੋ ਰਹੀ ਹੈ ਇੱਥੇ। ਦਸ ਵੱਜ ਗਏ, ਪ੍ਰੋਗਰਾਮ ਓਵਰ ਆ। ਚਲੋ ਜੀ ਸਾਰੇ ਆਪਣੇ ਘਰੇ ਘਰਾਂ ਨੂੰ।
ਉਧਰ ਦੇ ਲਿਆ ਦਸ ਹਜ਼ਾਰ ਐ ਥੋੜੀ ਯਾਰ।
ਜਾਓ ਜੀ ਸਾਰੇ ਆਪਣੇ ਘਰਾਂ ਨੂੰ। ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ।